ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਪਿਛਲੇ ਦਿਨੀ ਜਿਹੜੀ dap ਖਾਦ ਦੇ ਸੈਂਪਲ ਫੇਲ ਹੋਏ ਸੀਗੇ, ਉਹ ਮਾਮਲਾ ਜਿਹੜਾ ਵਾ ਉਹ ਕਿੱਥੋਂ ਤੱਕ ਪਹੁੰਚਿਆ ਵਾ, ਸਰਕਾਰ ਉਹਦੇ ਵਿੱਚ ਕੀ ਕਰ ਰਹੀ ਆ ਤੇ ਕਦੋਂ ਜਿਹੜੀ ਖਾਦ ਆ ਜਿਹੜੀ ਆ ਬਾਜ਼ਾਰ ਦੇ ਵਿੱਚ ਆਵੇਗੀ, ਪੂਰੀ ਗੱਲਬਾਤ ਆਪਾਂ ਅੱਗੇ ਇਸ ਵੀਡੀਓ 'ਚ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਇਸ ਖਾਦ ਮਾਮਲੇ ਦੇ ਵਿੱਚ ਸੀਐਮ ਮਾਨ ਵੱਲੋਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਵੀ ਜਿਹੜੇ ਆ ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ, ਕਿਉਂਕਿ ਪੰਚਾਇਤੀ ਚੋਣਾਂ ਜਿਹੜੀਆਂ ਵਾ ਉਹ ਨੇੜੇ ਆਉਂਦੀਆਂ ਜਾਂਦੀਆਂ, ਮਹੀਨਾ ਕੁ ਜਿਹੜਾ ਵਾ ਉਹ ਰਹਿ ਗਿਆ ਵਾ। ਸੋ ਇਸ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਇਹ ਸਾਰਾ ਮਾਮਲਾ ਜਿਹੜਾ ਉਹ ਖਤਮ ਕਰਨਾ ਚਾਹੁੰਦੀ ਹੈ ਤਾਂ ਜੋ ਕਿਸਾਨਾਂ ਤੱਕ ਸਹੀ ਜਿਹੜਾ ਮੈਸੇਜ ਜਾਵੇ। ਸੋ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਮਾਰਕਫੈਡ ਦੇ ਡਾਇਰੈਕਟਰ ਤੇ ਹੋਰ ਅਫਸਰ ਜਿੰਨੇ ਵੀ ਇਸ ਵਿੱਚ ਲੱਗੇ ਹੋਏ ਸੀ, ਉਹ ਸਾਰੇ ਜਿਹੜੇ ਉਹਨਾਂ ਨੂੰ ਸੱਦ ਲਏ ਆ ਤੇ ਪੂਰੀ ਜਾਂਚ ਸਹੀ ਤਰੀਕੇ ਨਾਲ ਕਰਕੇ ਜਲਦੀ ਹੀ ਜਿਹੜਾ ਵਾ ਸਾਰਿਆਂ ਸਾਹਮਣੇ ਲੈ ਕੇ ਆਉਣਗੇ। ਤੇ ਜਿੰਨੀਆਂ ਵੀ ਕੰਪਨੀਆਂ ਦੇ ਸੈਂਪਲ ਫੇਲ ਹੋਏ ਆ, ਕੁਛ ਦੇ ਜਿਹੜੇ ਲਾਇਸੈਂਸ ਰੱਦ ਕਰ ਦਿੱਤੇ ਆ, ਕੁਛ ਦੇ ਜਾਂਚ ਕਰਕੇ ਜਿਹੜੇ ਆ ਉਹ ਵੀ ਲਾਇਸੈਂਸ ਜਿਹੜੇ ਆ ਉਹ ਰੱਦ ਕੀਤੇ ਜਾਣਗੇ। ਸੋ ਅੱਗੇ ਗੱਲ ਆਉਂਦੀ ਹੈ ਵੀ ਮਾਰਕੀਟ ਦੇ ਵਿੱਚ dap ਕਦੋਂ ਮਿਲੇਗੀ, ਤੇ ਇਹਦੇ ਵਿੱਚ ਇੱਕ ਕਾਰਨ ਤਾਂ ਇਹ ਵੀ ਬਣਦਾ ਵੀ ਜਿਹੜੀ dap ਦੀ ਜਿਹੜਾ ਹੁਣ ਰੌਲਾ ਚੱਲਣ ਡਿਆ, ਇਹਦਾ ਕਰਕੇ ਵੀ dap ਜਿਹੜੀ ਮਾਰਕੀਟ ਦੇ ਵਿੱਚ ਨਹੀਂ ਆ ਰਹੀ। ਦੂਸਰਾ ਕਾਰਨ ਇਹ ਹੈ ਵੀ ਜਿਹੜੀ ਜਿਹੜੇ ਧਨਾਢ ਲੋਕ ਆ ਉਹ dap stock ਕਰ ਲੈਂਦੇ ਆ ਵੱਡੇ ਵੱਡੇ ਲਾਲੇ, ਜਿਹਦਾ ਕਰਕੇ ਆਹ ਦਿਨਾਂ ਵਿੱਚ ਹਰ ਵਾਰੀ ਆ ਕੇ dap ਦੀ ਜਿਹੜੀ ਆ ਉਹ ਸ਼ੋਰਟੇਜ ਆਉਂਦੀ ਹੈ ਅਤੇ ਬਾਅਦ 'ਚ ਮਹਿੰਗੇ ਰੇਟਾਂ 'ਤੇ ਜਿਹੜੀ ਆ ਉਹ ਵੇਚਦੇ ਆ। ਸੋ ਸਰਕਾਰ ਨੂੰ ਇਸ ਚੀਜ਼ 'ਤੇ ਵੀ ਨੱਥ ਪਾਉਣੀ ਚਾਹੀਦੀ ਆ ਕਿ ਜਿਹੜੀ dap stock ਕਰਕੇ ਮਹਿੰਗੇ ਰੇਟਾਂ 'ਤੇ ਵੇਚਦੇ ਆ, ਉਸ ਚੀਜ਼ ਨੂੰ ਵੀ ਜਿਹੜਾ ਰੋਕਿਆ ਜਾਵੇ ਅਤੇ ਕਿਸਾਨ ਤੱਕ ਸਹੀ ਰੇਟ ਨਾਲ ਖਾਦ ਪਹੁੰਚੇ। ਧੰਨਵਾਦ ਜੀ।